ਕਹਿੰਦੇ ਕੰਗਲਾ ਪੰਜਾਬ ਬਣਾਤਾ, ਭਗਵੰਤ ਮਾਨ ਤਾਂ ਮੰਗਦਾ ਫਿਰਦਾ ਹੈ। ਭਗਵੰਤ ਮਾਨ ਕੋਲੇ ਆਪਦੇ ਹੈ ਨਹੀਂ ਨਾ, ਭਗਵੰਤ ਮਾਨ ਨੇ ਲੁੱਟਿਆ ਨਹੀਂ ਪੰਜਾਬ, ਉਹ ਤਾਂ ਗੱਥੀਆਂ ਲਈ ਫਿਰਦੇ ਨੇ ਜਿਹਨੇ ਲੁੱਟਿਆ। ਉਦੋਂ ਚੱਕ ਓਏ ਚੱਕ ਓਏ, ਲਾ ਜਾਓ ਲੁੱਟ ਲਾ। ਉੱਨੀ ਸੌ ਬਾਹਠ ਜਦੋਂ ਚੀਨ ਨਾਲ ਲੜਾਈ ਲੱਗੀ ਸੀ ਸਰ, National Defence Fund ਬਣਾਇਆ ਸੀਗਾ ਜੀ। ਸੋਨਾ ਮੰਗਿਆ ਸੀਗਾ ਸ ਪੂਰੇ ਦੇਸ਼ ਤੋਂ ਕਿ ਸੋਨਾ ਦਿਓ National Defence Fund 'ਚ। ਦੋ ਸੌ ਬਵੰਜਾ ਕਿਲੋ ਸੋਨਾ ਟੋਟਲ ਹੋਇਆ ਸੀਗਾ ਜੀ। ਸਾਰੇ ਦੇਸ਼ ਚੋਂ ਪੰਜ ਪੁਆਇੰਟ ਤਿੰਨ ਸੌ ਸਤਾਈ ਕਿਲੋ, ਪੰਜ ਕਿਲੋ ਤਿੰਨ ਸੌ ਸਤਾਈ ਗ੍ਰਾਮ ਕਿਲੋ ਸਾਰੇ ਦੇਸ਼ ਤੋਂ ਹੋਇਆ ਸੀਗਾ ਜੀ। ਤੇ ਸਾਡੀਆਂ ਧੀਆਂ ਭੈਣਾਂ ਨੇ, ਮਾਵਾਂ ਨੇ ਆਪਣੀਆਂ ਕੰਨਾਂ ਦੀਆਂ ਵਾਲੀਆਂ ਲਾਹ ਲਾ ਕੇ ਸੰਤਾਲੀ ਗੁਣਾ, ਪੂਰੇ ਦੇਸ਼ ਨਾਲੋਂ ਸੰਤਾਲੀ ਗੁਣਾ ਜ਼ਿਆਦਾ ਸੋਨਾ ਜਿਹੜਾ ਹੈ ਉਹ ਜਵਾਹਰ ਲਾਲ ਨਹਿਰੂ ਨੂੰ ਦਿੱਤਾ ਸੀਗਾ ਜੀ। ਥੋੜਾ ਹਿਸਟਰੀ ਪੜ੍ਹ ਕੇ ਆਇਆ ਕਰੋ ਜਨਾਬ। National Defence Fund ਬਣਾਇਆ ਸੀਗਾ ਚਾਈਨਾ ਦੀ ਲੜਾਈ ਵੇਲੇ, ਲੋਕਾਂ ਨੇ ਦਾਨ ਕੀਤਾ ਸੀ ਉਹ ਪੰਜਾਬ ਦਿਆਂ ਨੇ। ਨਗਦੀ ਚ ਅੱਠ ਕਰੋੜ ਰੁਪਏ ਸੀ, ਛਿਆਲੀ ਪਰਸੈਂਟ ਤਿੰਨ ਪੁਆਇੰਟ ਸੱਤ ਕਰੋੜ ਕੱਲੇ ਪੰਜਾਬ ਦਾ ਸੀਗਾ ਜੀ ਉਸ ਵੇਲੇ। ਬਾਹਰ ਦੀਆਂ ਗੱਲਾਂ ਕਰਦਾ ਮੈਂ। ਤੁਸੀਂ ਆ ਕੇ ਕਹਿੰਦੇ ਹੋ ਇਹ ਕੰਗਲਾ ਪੰਜਾਬ ਬਣਾਤਾ, ਇਹ ਤੇ ਮੰਗੀ ਜਾਂਦਾ। ਤੁਸੀਂ ਤਾਂ ਉੱਨੀ ਸੌ ਬਾਹਠ ਦੇ ਮੰਗਣ ਲੱਗੇ ਹੋਏ ਹੋ। ਚਾਈਨਾ ਨਾਲ ਲੜਾਈ ਕਿਹਨੇ ਲਾਈ ਸੀ ਫਿਰ? ਸੋ ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ, ਐਦਾਂ ਦੀ ਆਪਦਾ ਆਉਂਦੀ ਹੈ, ਤਾਂ ਇਹ ਲੋਕ ਲਹਿਰ ਬਣਾਉਣੀ ਪੈਂਦੀ ਹੈ।